ਪਾਠ ਤੇਰਾਂ, ਸ਼ੌਕ ਨਿਰਾਲੇ। ਬਬਲੂ ਦੇ ਹਨ ਸ਼ੌਕ ਨਿਰਾਲੇ, ਦੰਗ ਰਹਿ ਗਏ ਵੇਖਣ ਵਾਲੇ। ਉਸਨੇ ਸਾਈਕਲ ਇੱਕ ਬਣਾਇਆ, ਜਿਸ ਨੂੰ ਰੰਗਾਂ ਨਾਲ ਸਜਾਇਆ। ਨਾਲ ਉਸਦੇ ਇੱਕ ਮੋਟਰ ਲਾਈ, ਰੁੱਖ ਬੈਟਰੀ ਨਾਲ ਚਲਾਈ। ਸਾਈਕਲ ਮੋਟਰਸਾਈਕਲ ਬਣਿਆ, ਬਬਲੂ ਉਸਦੇ ਉੱਤੇ ਤਣਿਆ। ਸਾਈਕਲ ਚੱਲੇ ਬਟਨ ਦਬਾ ਕੇ, ਰੱਖਿਆ ਉਸਨੇ ਬਹੁਤ ਬਚਾ ਕੇ। ਜਾਦੂ ਦੀ ਇੱਕ ਛੜੀ ਬਣਾਈ, ਵਿੱਚ ਉਸਦੇ ਛਤਰੀ ਪਾਈ। ਇੱਕ ਬੰਸਰੀ ਨਾਲ ਲਗਾਈ, ਮੀਂਹ ਆਇਆ ਤਾਂ ਛਤਰੀ ਖੋਲੀ, ਛੜੀ ਘੁਮਾਈ ਸੀਟੀ ਬੋਲੀ। ਕੋਈ ਇਸ ਨੂੰ ਜਾਦੂ ਆਖੇ, ਕੋਈ ਆਖੇ ਕਲਾ ਸਿਆਣੀ। ਹਰ ਪਾਸੇ ਬਬਲੂ ਦੀਆਂ ਗੱਲਾਂ, ਜਦ ਉਸਨੇ ਸੀ ਛਤਰੀ ਤਾਣੀ। ਹੁਣ ਉਹ ਇੱਕ ਕਿਤਾਬ ਲਿਆਇਆ, ਜਿਸ ਨੂੰ ਉਸਨੇ ਬੋਲਣ ਲਾਇਆ। ਰੋਜ਼ ਕਿਤਾਬ ਨੂੰ ਜਦ ਉਹ ਖੋਲੇ, ਜਾਦੂਗਰ ਫਿਰ ਅੰਦਰੋਂ ਬੋਲੇ। ਰੋਜ਼ ਸੁਣਾਵੇ ਨਵੀਂ ਕਹਾਣੀ, ਜਿਸ ਵਿੱਚ ਹੁੰਦੇ ਰਾਜਾ ਰਾਣੀ। ਸਭ ਨੂੰ ਬਬਲੂ ਨੇ ਭਰਮਾਇਆ, ਐਸਾ ਉਸਨੇ ਰੰਗ ਜਮਾਇਆ। ਬਬਲੂ ਦੇ ਸਨ ਸ਼ੌਕ ਅਵੱਲੇ, ਸਾਰੇ ਆਖਣ ਬੱਲੇ ਬੱਲੇ।